ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਤੇ ਜਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਮੈਨੂੰ ਪੂਰਾ ਯਕੀਨ ਆ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ, ਰਾਜੀ ਖੁਸ਼ ਹੋ, ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਆ। ਤੇ ਅਸੀਂ ਸ਼ੁਕਰ ਕਰਦੇ ਆ ਉਸ ਪਰਮੇਸ਼ਵਰ ਦਾ ਜਿਸ ਪਰਮੇਸ਼ਵਰ ਨੇ ਅੱਜ ਫਿਰ ਤੋਂ ਸਾਨੂੰ ਇਹ ਸਮਾਂ ਬਖਸ਼ਿਆ ਕਿ ਅਸੀਂ ਪਰਮੇਸ਼ਵਰ ਜੀ ਦੀ ਬਹੁਤ ਹੀ ਪਵਿੱਤਰ ਤੇ ਜਲਾਲੀ ਹਜ਼ੂਰੀ ਦੇ ਵਿੱਚ ਇਕੱਠੇ ਬੈਠ ਕੇ ਪਰਮੇਸ਼ਵਰ ਦੀ ਬਾਣੀ ਨੂੰ ਸੁਣ ਸਕੀਏ, ਮਿਲ ਕੇ ਅਸੀਂ ਉਸ ਨਿਊ ਕਵਨੈਂਟ ਨੂੰ ਪੂਰਾ ਕਰ ਸਕੀਏ ਜੋ ਪ੍ਰਭੂ ਯਿਸੂ ਮਸੀਹ ਨੇ ਨਵੇਂ ਨੇਮ ਦੇ ਵਿੱਚ ਸਾਨੂੰ ਬਖਸ਼ੀ। ਹਾਲੇਲੂਇਆ। ਸੋ ਸੱਚੀ ਇਹ ਪਰਮੇਸ਼ਵਰ ਦੀ ਕਿਰਪਾ ਆ ਤੇ ਸੱਚੀ ਬਹੁਤ ਭਾਗਾਂ ਵਾਲਿਆਂ ਉੱਤੇ ਉਹਦੀ ਕਿਰਪਾ ਹੁੰਦੀ ਆ। ਜਿਹਦੇ ਉੱਤੇ ਉਹ ਮਿਹਰਬਾਨ ਆ, ਉਹਦੇ ਉੱਤੇ ਹੀ ਉਹ ਆਪਣੀਆਂ ਗੱਲਾਂ ਨੂੰ ਪ੍ਰਗਟ ਕਰਦਾ ਆ। ਹਾਲੇਲੂਇਆ। ਸੋ ਸਾਨੂੰ ਇਸ ਗੱਲ ਲਈ ਬਹੁਤ ਧੰਨਵਾਦ ਕਰਨਾ ਚਾਹੀਦਾ ਕਿ ਪਰਮੇਸ਼ਵਰ ਨੇ ਸਾਡੇ ਉੱਤੇ ਪ੍ਰਗਟ ਕੀਤਾ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਬਚਾਏ ਗਏ ਆ। ਸਾਡੇ ਉੱਤੇ ਪ੍ਰਗਟ ਕੀਤਾ ਕਿ ਅਸੀਂ ਉਹਦੀ ਮੌਤ ਨੂੰ ਸਦਾ ਚੇਤੇ ਰੱਖੀਏ ਤੇ ਸਦਾ ਦੇ ਜੀਵਨ ਨੂੰ ਪਾ ਲਈਏ। ਹਾਲੇਲੂਇਆ। ਸੋ ਜਦੋਂ ਆਪਾਂ ਪਹਿਲਾ ਕੁਰਿੰਥੀਆਂ ਤੇ ਉਹਦਾ 11ਵਾਂ ਅਧਿਆਏ ਤੇ ਉਹਦੀ 26 ਨੰਬਰ ਪੰਕਤੀ ਚ ਪੜ੍ਹਦੇ ਆ ਤੇ ਉੱਥੇ ਲਿਖਿਆ, ਕਿਉਂਕਿ ਜਦ ਕਦੇ ਤੁਸੀਂ ਇਸ ਰੋਟੀ ਨੂੰ ਖਾਓ, ਜਦ ਕਦੇ ਤੁਸੀਂ ਇਸ ਰੋਟੀ ਨੂੰ ਖਾਓ ਤੇ ਪਿਆਲੇ ਨੂੰ ਪੀਓ, ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ ਜਦ ਤੀਕਰ ਉਹ ਨਾ ਆਵੇ। ਹਾਲੇਲੂਇਆ। ਸੋ ਅੱਜ ਵੀ ਆਪਾਂ ਪ੍ਰਭੂ ਭੋਜ ਦੇ ਲਈ ਇਕੱਠੇ ਆ, ਆਪਣੇ ਘਰਾਂ ਦੇ ਅੰਦਰ ਵੀ, ਪ੍ਰਭੂ ਦੇ ਭਵਨ ਦੇ ਅੰਦਰ ਵੀ। ਤਾਂ ਵਚਨ ਦੇ ਅਨੁਸਾਰ ਅਸੀਂ ਉਹਦੀ ਮੌਤ ਨੂੰ ਚੇਤੇ ਕਰਨਾ ਆ ਕਿ ਪ੍ਰਭੂ ਯਿਸੂ ਮਸੀਹ ਦੀ ਮੌਤ ਕਿਉਂ ਹੋਈ ਸੀ। ਹਾਲੇਲੂਇਆ। ਤੇ ਸਾਨੂੰ ਸਾਰਿਆਂ ਨੂੰ ਚੇਤੇ ਰੱਖਣਾ ਆ ਕਿ ਪ੍ਰਭੂ ਯਿਸੂ ਮਸੀਹ ਦੀ ਮੌਤ ਸਾਨੂੰ ਬਚਾਉਣ ਦੇ ਲਈ ਹੋਈ ਸੀ। ਸਾਨੂੰ ਸਦਾ ਦਾ ਜੀਵਨ ਦੇਣ ਦੇ ਲਈ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਤੇ ਸਾਡੇ ਲਈ ਬਲੀਦਾਨ ਹੋਏ ਆ। ਸੋ ਆਜੋ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਆ ਇਬਰਾਨੀਆਂ ਦੀ ਕਿਤਾਬ ਉਹਦਾ 8 ਨੰਬਰ ਅਧਿਆਏ ਤੇ ਉਹਦੀ ਆਪਾਂ 5 ਨੰਬਰ ਪੰਕਤੀ ਤੋਂ ਦੇਖਦੇ ਆ। ਇੱਥੇ ਲਿਖਿਆ ਆ, ਜਿਹੜੇ ਸਵਰਗੀ ਵਸਤਾਂ ਦੇ ਨਮੂਨੇ ਅਤੇ ਪਰਛਾਵੇਂ ਦੀ ਸੇਵਾ ਕਰਦੇ ਹਨ, ਜਿਵੇਂ ਮੂਸਾ ਨੂੰ ਪਰਮੇਸ਼ਵਰ ਵੱਲੋਂ ਹੁਕਮ ਮਿਲਿਆ ਜਾਂ ਡੇਰਾ ਬਣਾਉਣ ਲੱਗਾ ਕਿ ਵੇਖਣਾ, ਜਿਹੜਾ ਨਮੂਨਾ ਤੈਨੂੰ ਪਹਾੜ ਉੱਤੇ ਵਿਖਾਇਆ ਗਿਆ ਸੀ, ਉਸੇ ਦੇ ਅਨੁਸਾਰ ਤੂੰ ਸਭੋ ਕੁਝ ਬਣਾਵੀਂ। ਪਰ ਹੁਣ ਜਿੰਨਾ ਕੁ ਅਗਲੇ ਨਾਲੋਂ ਇੱਕ ਉੱਤਮ ਨੇਮ ਦਾ ਵਿਚੋਲਾ ਹੋਇਆ, ਜਿਹੜੇ ਚੰਗੇ ਵਾਅਦਿਆਂ ਉੱਤੇ ਬੰਨਿਆ ਹੋਇਆ ਹੈ, ਉਨੀ ਹੀ ਉਸ ਨੂੰ ਚੰਗੀ ਸੇਵਕਾਈ ਮਿਲੀ। ਪਰ ਜੇ ਉਹ ਪਹਿਲਾ ਨੇਮ ਬੇਨੁਕਸ ਹੁੰਦਾ ਤਾਂ ਦੂਏ ਲਈ ਥਾਂ ਨਾ ਭਾਲੀ ਜਾਂਦੀ। ਸੋ ਵਚਨ ਕੀ ਦੱਸਦਾ ਆ? ਪ੍ਰਭੂ ਦੇ ਵਚਨ 'ਚ ਲਿਖਿਆ ਕਿ ਜਿਹੜਾ ਸਵਰਗੀ ਵਸਤਾਂ ਦਾ ਨਮੂਨਾ ਆ, ਬਹੁਤ ਸਾਰੇ ਲੋਕੀ ਉਹਦੇ ਪਰਛਾਵੇਂ ਦੀ ਸੇਵਾ ਕਰਦੇ ਆ।
ਜਿਵੇਂ ਜਦੋਂ ਮੂਸਾ ਦੇ ਦੁਆਰਾ ਪਰਮੇਸ਼ਵਰ ਜੀ ਨੇ ਧਰਤੀ ਦੇ ਉੱਤੇ ਆਪਣਾ ਤੰਬੂ ਲਵਾਇਆ ਤਾਂ ਉਹਨੂੰ ਕਿਹਾ, ਜਦੋਂ ਤੂੰ ਹੁਣ ਡੇਰਾ ਮੇਰਾ ਬਣਾਉਣ ਲੱਗਾ ਆ ਤਾਂ ਐਨ ਉੱਦਾਂ ਦਾ ਬਣਾਵੀਂ ਜਿਵੇਂ ਦਾ ਤੈਨੂੰ ਮੈਂ ਵਿਖਾਇਆ ਸੀਗਾ। ਇੱਕ ਸਵਰਗੀ ਡੇਰਾ ਮੂਸਾ ਨੂੰ ਦਿਖਾਇਆ ਗਿਆ ਸੀਗਾ, ਜਿਹਦੇ ਨਕਸ਼ੇ ਤੇ ਪ੍ਰਭੂ ਨੇ ਉਹਨੂੰ ਟੈਬਰਨੈਕਲ ਬਣਾਉਣ ਨੂੰ ਕਿਹਾ। ਕਿੱਥੇ ਬਣੀ ਸੀ ਟੈਬਰਨੈਕਲ? ਧਰਤੀ ਤੇ, ਜਿਹਨੂੰ ਆਪਾਂ ਮਿਲਾਪ ਦਾ ਤੰਬੂ ਵੀ ਕਹਿ ਕੇ ਸੱਦਦੇ ਆ, ਜਿੱਥੇ ਉਹਦੇ ਤਿੰਨ ਵਿਹੜੇ ਸੀਗੇ। ਸਾਰੇ ਹੀ ਜਿਹੜੇ ਆ ਉਹ ਹਰੇਕ ਥਾਂ ਤੇ ਨਹੀਂ ਪਹੁੰਚ ਸਕਦੇ ਸੀ। ਉਦੋਂ ਲੋਕੀ ਤਾਂ ਜਿਹੜਾ ਬਾਹਰਲਾ ਵਿਹੜਾ ਸੀ ਨਾ, ਉਹਦੀਆਂ ਵੀ ਹੱਦਾਂ ਤੋਂ ਪਰੇ ਰਹਿੰਦੇ ਸੀ। ਤੇ ਫਿਰ ਜਾਜਕਾਂ ਦੀਆਂ ਵੀ ਤਿੰਨ ਕੈਟਾਗਰਾਈਜ਼ ਹੁੰਦੀਆਂ ਸੀਗੀਆਂ, ਤੇ ਜਿਹੜਾ ਮਹਾਪ੍ਰਧਾਨ ਜਾਜਕ ਹੁੰਦਾ ਸੀ ਉਹੀ ਜਿਹੜਾ ਜਿਹਨੂੰ ਆਪਾਂ ਗਰਭ ਭਵਨ ਕਹਿ ਦਿੰਦੇ ਆ, ਜਿੱਦਾਂ ਜਿਹੜਾ ਮੇਨ ਸਥਾਨ ਆ ਉੱਥੇ ਉਹੀ ਜਾ ਸਕਦਾ ਸੀ, ਹੋਰ ਕੋਈ ਨਹੀਂ। ਔਰ ਉਹ ਸਾਲ 'ਚ ਇੱਕੋ ਵਾਰੀ ਜਾਂਦਾ ਹੁੰਦਾ ਸੀ ਉੱਥੇ। ਦੂਜਾ ਜਿਹੜਾ ਸੀਗਾ, ਜਿੱਦਾਂ 1 2 3, ਜਿਹੜਾ ਥਰਡ ਤੇ ਸੀਗਾ ਉਹਦੇ ਵਿੱਚ ਸਾਲ 'ਚ ਇੱਕੋ ਵਾਰੀ ਜਿਹੜਾ ਮਹਾਪ੍ਰਧਾਨ ਜਾਜਕ ਹੁੰਦਾ ਸੀ ਉਹ ਜਾਂਦਾ ਸੀ ਔਰ ਲਹੂ ਦੀ ਭੇਟ ਲੈ ਕੇ ਜਾਂਦਾ ਸੀ। ਪਰ ਜਿਹੜਾ ਸੈਕਿੰਡ ਨੰਬਰ ਦਾ ਸੀ ਉੱਥੇ ਜਾਜਕ ਜਾਂਦੇ ਹੁੰਦੇ ਸੀ ਪਾਪ ਬਲੀਆਂ ਲੈ ਕੇ, ਧੰਨਵਾਦ ਦੀਆਂ ਬਲੀਆਂ ਲੈ ਕੇ, ਭੇਟਾਂ ਲੈ ਕੇ, ਤਾਂ ਹੋਰ ਚੀਜ਼ਾਂ ਕਰਨ ਨੂੰ। ਤੇ ਬਾਕੀ ਸਾਰੇ ਕੰਮ ਜਿਹੜੇ ਸੀਗੇ ਗਾਉਣ ਵਜਾਉਣ ਵਾਲੇ ਜਿਹੜੇ ਗਵੰਤਰੀ ਵਜੰਤਰੀ ਸੀ, ਉਹ ਬਾਹਰ ਵਿਹੜਿਆਂ ਦੇ ਵਿੱਚ ਇੱਕ ਵੱਖਰੀ ਪਲੇਸ ਸੀ, ਉੱਥੇ ਕਰਦੇ ਸੀ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਪ੍ਰਭੂ ਨੇ ਕਿਹਾ ਕਿ ਜਿਵੇਂ ਤੈਨੂੰ ਮੈਂ ਸਵਰਗ 'ਚ ਦਿਖਾਇਆ ਨਾ, ਉੱਦਾਂ ਦਾ ਤੂੰ ਇੱਥੇ ਬਣਾਵੀਂ। ਤੇ ਵਚਨ 'ਚ ਕੀ ਲਿਖਿਆ? ਜਿੰਨੀ ਉੱਤਮਤਾਈ ਕੀਤੀ ਉਹਦੀ ਸੇਵਾ ਜਿਹੜੀ ਸੀ ਉਹ ਉਨੀ ਬੈਸਟ, ਉਨੀ ਚੰਗੀ ਸੇਵਕਾਈ ਉਹਨੂੰ ਮਿਲੀ। ਪਰ ਜੇ ਉਹ ਪਹਿਲਾ ਨੇਮ ਬੇਨੁਕਸ ਹੁੰਦਾ ਤਾਂ ਦੂਏ ਲਈ ਥਾਂ ਨਾ ਭਾਲੀ ਜਾਂਦੀ। ਭਾਵੇਂ ਉਹ ਬਹੁਤ ਇੱਕ ਖਾਸ ਨਕਸ਼ੇ ਉੱਤੇ ਬਣਾਇਆ ਗਿਆ ਸੀਗਾ ਤੇ ਖਾਸ ਵਿਧੀਆਂ ਮੰਨਣ ਨੂੰ ਜਿਹੜਾ ਇੱਕ ਸਿਸਟਮ ਬਣਾ ਕੇ ਮੂਸਾ ਨੂੰ ਦਿੱਤਾ ਗਿਆ ਸੀਗਾ ਕਿ ਜੇ ਕੋਈ ਪਾਪ ਕਰੇ ਤਾਂ ਉਸ ਪਾਪ ਦੇ ਨਾਂ ਦੀ ਇੱਕ ਬਲੀ ਆਪਦੇ ਲਈ, ਜੇ ਉਹਦੇ ਬੱਚਿਆਂ ਦਾ ਫਿਰ ਬੱਚੇ ਦੇ ਲਈ, ਤਾਂ ਪਰਿਵਾਰ ਦੇ ਵੱਖ-ਵੱਖ ਮੈਂਬਰਾਂ ਦੇ ਲਈ। ਜਦੋਂ ਤੁਸੀਂ ਓਲਡ ਟੈਸਟਾਮੈਂਟ ਵਿੱਚ ਪੜ੍ਹਦੇ ਆ ਫਿਰ ਤੁਹਾਨੂੰ ਸਾਰੀ ਸਮਝ ਆਉਂਦੀ ਆ। ਪਰ ਫਿਰ ਵੀ ਵਚਨ ਵਿੱਚ ਲਿਖਿਆ, ਜੇ ਉਹ ਬੇਨੁਕਸ ਹੁੰਦਾ ਜਿਹੜਾ ਪੁਰਾਣਾ ਨੇਮ ਸੀ, ਫਿਰ ਨਵੇਂ ਲਈ ਥਾਂ ਨਹੀਂ ਭਾਲਣੀ ਸੀ। But there was something missing or something wrong. ਕੁਛ ਸੀਗਾ ਜਿਹੜਾ ਘੱਟ ਸੀ ਜਾਂ ਗਲਤ ਸੀਗਾ, ਜਿਹਦਾ ਕਰਕੇ ਨਵੇਂ ਦੇ ਲਈ ਥਾਂ ਭਾਲੀ ਗਈ।
ਸੋ ਪ੍ਰਭੂ ਦਾ ਬਣਾਇਆ ਹੋਇਆ ਨੇਮ ਕਦੀ ਗਲਤ ਨਹੀਂ ਹੁੰਦਾ। ਪਹਿਲੀ ਗੱਲ, ਕਈ ਵਾਰੀ ਅਸੀਂ ਵਰਡਸ ਨੂੰ ਇਦਾਂ ਹੀ ਲੈ ਲੈਂਦੇ ਆ, ਉਹ ਅੱਛਾ ਜਿਹੜਾ ਪਹਿਲਾਂ ਪ੍ਰਭੂ ਨੇ ਨੇਮ ਦਿੱਤਾ ਸੀ ਉਹ ਗਲਤ ਸੀਗਾ। ਨਹੀਂ, ਉਹ ਕਦੀ ਵੀ ਗਲਤ ਨਹੀਂ ਹੋ ਸਕਦਾ, ਕਿਉਂਕਿ ਪਰਮੇਸ਼ਵਰ ਨੂੰ ਕਦੀ ਗਲਤੀ ਲੱਗੀ ਨਹੀਂ। ਪ੍ਰਭੂ ਕੁਛ ਵੀ ਅਣਜਾਣ ਪੁਣੇ ਵਿੱਚ ਐਕਸੀਡੈਂਟਲੀ ਐਵੇਂ ਹੀ ਕਦੀ ਨਹੀਂ ਕਰਦੇ। ਉਹਦੀ ਹਰੇਕ ਚੀਜ਼ ਪਿੱਛੇ ਇੱਕ ਯੋਜਨਾ ਆ। ਅਸਲ ਵਿੱਚ ਹਰੇਕ ਕੰਮ ਦੇ ਲਈ ਪਰਮੇਸ਼ਵਰ ਨੇ ਇੱਕ ਸਮਾਂ ਠਹਿਰਾਇਆ ਹੋਇਆ ਆ, ਤੇ ਜਦ ਤੱਕ ਪ੍ਰਭੂ ਯੀਸੂ ਮਸੀਹ ਜੀ ਦੇ ਇਸ ਧਰਤੀ ਉੱਤੇ ਆਉਣ ਦਾ ਸਮਾਂ ਨਹੀਂ ਆਇਆ ਸੀ, ਉਦੋਂ ਤੱਕ ਦੇ ਲਈ ਉਹ ਵਿਵਸਥਾ ਠਹਿਰਾਈ ਗਈ ਸੀਗੀ ਬਲੀਆਂ ਵਾਲੀ। ਇਸੇ ਲਈ ਜਦੋਂ ਵਿਵਸਥਾ ਠਹਿਰਾਈ ਗਈ ਸੀ, ਉਸ ਵਿਵਸਥਾ ਦੇ ਵੇਲੇ ਹੀ ਪ੍ਰਭੂ ਨੇ ਕੁਝ ਗੱਲਾਂ ਕਹੀਆਂ ਸੀ ਜਿਨ੍ਹਾਂ ਨੂੰ ਆਪਾਂ ਅੱਗੇ ਜਾ ਕੇ ਦੇਖ ਸਕਦੇ ਹਾਂ। ਕਹਿੰਦਾ, ਵੇਖੋ ਉਹ ਦਿਨ ਆ ਰਹੇ ਹਨ, ਪ੍ਰਭੂ ਆਖਦਾ ਹੈ ਕਿ ਮੈਂ ਇਜ਼ਰਾਈਲ ਦੇ ਘਰਾਣੇ ਨਾਲ ਅਤੇ ਯਹੂਦਾ ਦੇ ਘਰਾਣੇ ਨਾਲ ਇੱਕ ਨਵਾਂ ਨੇਮ ਬੰਨਾਂਗਾ। ਪਹਿਲਾਂ ਹੀ ਪ੍ਰਭੂ ਨੇ ਇਹ ਜਿਹੜੀਆਂ ਗੱਲਾਂ ਆ ਇਹ ਕਹਿ ਦਿੱਤੀਆਂ ਸੀਗੀਆਂ। ਇਹ ਯਰਮੀਆ 31 ਦੇ ਵਿੱਚ ਤੁਸੀਂ ਘਰ ਜਾ ਕੇ ਜ਼ਰੂਰ ਪੜ੍ਹਿਓ, ਤੇ ਜਿਹੜੇ ਬੈਠੇ ਉਹ ਵੀ, ਜਿਹੜੇ ਆਨਲਾਈਨ ਅਟੈਂਡ ਕਰਦੇ ਉਹ ਵੀ ਰੈਫਰੈਂਸ ਨੋਟ ਕਰ ਲੈਣ। ਜਿਹੜਾ ਯਰਮੀਆ 31st chapter ਆ, ਉਹਦੇ ਵਿੱਚ ਤੁਹਾਨੂੰ ਇਹ ਜਿਹੜੇ ਕਵਨੈਂਟ ਦੇ ਬਾਰੇ ਵਿੱਚ ਪਰਮੇਸ਼ਵਰ ਦੇ ਵਰਡ ਆ ਇਹ ਮਿਲ ਜਾਣੇ ਆ। ਪਹਿਲਾਂ ਹੀ ਪ੍ਰਭੂ ਨੇ ਕਹਿਤਾ ਸੀ, ਵੇਖੋ ਉਹ ਦਿਨ ਆ ਰਹੇ ਆ, ਪ੍ਰਭੂ ਆਖਦਾ ਹੈ ਕਿ ਮੈਂ ਇਜ਼ਰਾਈਲ ਦੇ ਘਰਾਣੇ ਨਾਲ ਅਤੇ ਯਹੂਦਾ ਦੇ ਘਰਾਣੇ ਨਾਲ ਇੱਕ ਨਵਾਂ ਨੇਮ ਬੰਨਾਂਗਾ। ਉਹ ਨਵਾਂ ਨੇਮ ਜਿਹੜਾ ਪ੍ਰਭੂ ਯੀਸੂ ਮਸੀਹ ਜੀ ਨੇ ਐਨ ਲਾਸਟ ਟਾਈਮ ਤੇ ਆਪਣੇ ਚੇਲਿਆਂ ਦੇ ਸਾਹਮਣੇ ਬੰਨਿਆ ਪੂਰੀ ਕਲੀਸਿਆ ਦੇ ਲਈ, ਯਹੋਵਾ ਪਰਮੇਸ਼ਵਰ ਦੇ ਵੱਲੋਂ ਪਹਿਲਾਂ ਠਹਿਰਾ ਦਿੱਤਾ ਗਿਆ ਸੀਗਾ ਕਿ ਇੱਕ ਨਵਾਂ ਨੇਮ ਜਿਹੜਾ ਆ ਇਸਰਾਈਲੀਆਂ ਦੇ ਲਈ ਤੇ ਯਹੂਦਾ ਦੇ ਘਰਾਣੇ ਦੇ ਲਈ ਬੰਨਿਆ ਜਾਊਗਾ। ਸੋ ਪ੍ਰਭੂ ਯੀਸੂ ਮਸੀਹ ਨੇ ਉਹ ਨਵਾਂ ਨੇਮ ਆਪੇ ਹੀ ਨਹੀਂ ਕੀਤਾ ਲੋਕਾਂ ਦੇ ਨਾਲ, ਨਿਊ ਪ੍ਰੋਮਿਸ, ਨਿਊ ਕਵਨੈਂਟ। ਯਹੋਵਾ ਪਰਮੇਸ਼ਵਰ ਨੇ ਉਹ ਪ੍ਰੋਮਿਸ ਕੀਤਾ ਸੀ। ਇਸ ਲਈ ਪ੍ਰਭੂ ਯੀਸੂ ਮਸੀਹ ਨੇ ਪਰਮੇਸ਼ਵਰ ਦੇ ਕੀਤੇ ਹੋਏ ਉਸ ਪ੍ਰੋਮਿਸ ਨੂੰ ਪੂਰਾ ਕੀਤਾ, ਕਿਉਂਕਿ ਪ੍ਰਭੂ ਯੀਸੂ ਮਸੀਹ ਨੇ ਉਸ ਪ੍ਰੋਮਿਸ ਦੇ ਵੇਲੇ ਹੀ ਪ੍ਰਭੂ ਯੀਸੂ ਮਸੀਹ ਪਰਮੇਸ਼ਵਰ ਦੇ ਨਾਲ ਹੀ ਸੀ। ਵਚਨ 'ਚ ਲਿਖਿਆ ਨਾ, ਹਰੇਕ ਚੀਜ਼ ਸ਼ਬਦ ਦੇ ਦੁਆਰਾ ਰਚੀ ਗਈ। ਸ਼ਬਦ ਹੀ ਜਿਹੜਾ ਆ ਪਰਮੇਸ਼ਵਰ ਆ, ਹਨਾ? ਤੇ ਉਹ ਸ਼ਬਦ ਕੌਣ ਆ?
ਪ੍ਰਭੂ ਯਿਸੂ ਮਸੀਹ। ਸੋ ਪ੍ਰਭੂ ਯਿਸੂ ਮਸੀਹ ਪਰਮੇਸ਼ਵਰ ਦੇ ਸੰਗ ਸੀ ਉਸ ਵੇਲੇ, ਤੇ ਪ੍ਰਭੂ ਯਿਸੂ ਮਸੀਹ ਨੇ ਉਹ ਪ੍ਰੋਮਿਸ ਲੈ ਲਿਆ ਸੀ ਉਸ ਵੇਲੇ ਕਿ ਮੈਂ ਇਸ ਪ੍ਰੋਮਿਸ ਨੂੰ ਪੂਰਾ ਕਰਾਂਗਾ, ਔਰ it is written in Bible. ਇਹ ਬਾਈਬਲ 'ਚ ਲਿਖਿਆ ਹੋਇਆ ਆ, ਕੋਈ ਮਨ ਘੜਤ ਕਹਾਣੀ ਨਹੀਂ ਆ। ਉਸ ਨੇਮ ਵਾਂਗ ਨਹੀਂ ਜਿਹੜਾ ਮੈਂ ਉਹਨਾਂ ਦੇ ਪਿਓ ਦਾਦਿਆਂ ਨਾਲ ਬੰਨਿਆ, ਜਿਸ ਦਿਨ ਮੈਂ ਉਹਨਾਂ ਦਾ ਹੱਥ ਫੜਿਆ ਭਈ ਉਹਨਾਂ ਨੂੰ ਮਿਸਰ ਦੇਸ਼ ਵਿੱਚੋਂ ਬਾਹਰ ਲਿਆਵਾਂ, ਉਹ ਤਾਂ ਮੇਰੇ ਨੇਮ ਉੱਤੇ ਕਾਇਮ ਨਾ ਰਹੇ ਅਤੇ ਮੈਂ ਉਹਨਾਂ ਦੀ ਕੁਝ ਪਰਵਾਹ ਨਾ ਕੀਤੀ, ਪ੍ਰਭੂ ਆਖਦਾ ਹੈ। ਹੁਣ ਪ੍ਰਭੂ ਕੀ ਕਹਿੰਦੇ? ਜਿਹੜਾ ਨਵਾਂ ਨੇਮ ਮੈਂ ਬੰਨਣਾ ਆ ਆਉਣ ਵਾਲੇ ਟਾਈਮ ਦੇ ਵਿੱਚ, ਕਹਿੰਦੇ ਮੈਂ ਇਦਾਂ ਦਾ ਨਹੀਂ ਬੰਨੂਗਾ ਜਿਵੇਂ ਦਾ ਪਹਿਲਿਆਂ ਦੇ ਨਾਲ ਸੀਗਾ, ਜਿਵੇਂ ਦਾ ਇਹਨਾਂ ਦੇ ਪਿਓ ਦਾਦਿਆਂ ਦੇ ਨਾਲ ਸੀ, ਜਿਨ੍ਹਾਂ ਦਾ ਕਹਿੰਦਾ ਮੈਂ ਹੱਥ ਫੜਿਆ ਸੀ ਤੇ ਹੱਥ ਫੜ ਕੇ ਮੈਂ ਉਹਨਾਂ ਨੂੰ ਮਿਸਰ ਵਿੱਚੋਂ ਬਾਹਰ ਕੱਢਿਆ ਸੀਗਾ, ਪਰ ਕਹਿੰਦਾ ਉਹ ਕਾਇਮ ਨਹੀਂ ਰਹੇ, ਉਹ ਪਰਮੇਸ਼ਵਰ ਦੇ ਦਿੱਤੀ ਹੋਈ ਵਿਵਸਥਾ ਦੇ ਉੱਤੇ ਕਾਇਮ ਨਹੀਂ ਰਹੇ। ਤੇ ਪ੍ਰਭੂ ਕੀ ਕਹਿੰਦੇ? ਮੈਂ ਉਦਾਸ ਹੋ ਗਿਆ। ਕਹਿੰਦੇ ਮੈਂ ਵੀ ਕੁਝ ਪਰਵਾਹ ਨਹੀਂ ਕੀਤੀ ਉਹਨਾਂ ਦੀ। ਇਹ ਉਹ ਨੇਮ ਹੈ ਜਿਹੜਾ ਮੈਂ ਇਜ਼ਰਾਈਲ ਦੇ ਘਰਾਣੇ ਨਾਲ ਬੰਨਾਂਗਾ। ਉਹਨਾਂ ਦਿਨਾਂ ਦੇ ਮਗਰੋਂ ਪ੍ਰਭੂ ਆਖਦਾ ਹੈ, ਮੈਂ ਆਪਣੇ ਕਾਨੂੰਨ ਉਹਨਾਂ ਦੇ ਮਨਾਂ ਵਿੱਚ ਪਾਵਾਂਗਾ ਅਤੇ ਉਹਨਾਂ ਦੇ ਹਿਰਦਿਆਂ ਉੱਤੇ ਉਹਨਾਂ ਨੂੰ ਲਿਖਾਂਗਾ। ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ। ਸੋ ਪ੍ਰਭੂ ਨੇ ਇਦਾਂ ਦਾ ਨੇਮ ਠਹਿਰਾਇਆ ਕਿ ਮੈਂ ਇਹੋ ਜਿਹਾ ਨਵਾਂ ਨੇਮ ਬਣਾਉਂਗਾ ਕਿ ਮੈਂ ਆਪਣੀਆਂ ਵਿਧੀਆਂ ਉਹਨਾਂ ਦੇ ਦਿਲਾਂ 'ਚ ਪਾ ਦੂੰਗਾ, ਮੈਂ ਆਪਣੇ ਕਾਨੂੰਨ ਉਹਨਾਂ ਦੇ ਦਿਲਾਂ ਵਿੱਚ ਪਾ ਦੂੰਗਾ, ਤੇ ਉਹ ਦਿਲ ਤੋਂ ਮੇਰੀਆਂ ਵਿਧੀਆਂ ਤੇ ਮੇਰੇ ਕਾਨੂੰਨਾਂ ਨੂੰ ਜਿਹੜਾ ਆ ਉਹ ਪੂਰਾ ਕਰਨਗੇ, ਤੇ ਮੈਂ ਉਹਨਾਂ ਦਾ ਪਰਮੇਸ਼ਵਰ ਹੋਊਂਗਾ ਤੇ ਉਹ ਮੇਰੀ ਪਰਜਾ ਹੋਣਗੇ। ਹਰ ਕੋਈ ਆਪਣੇ ਵਤਨੀ ਨੂੰ ਨਹੀਂ ਸਿਖਾਏਗਾ, ਨਾ ਹਰ ਕੋਈ ਆਪਣੇ ਭਾਈ ਨੂੰ ਇਹ ਕਹਿ ਕੇ ਭਈ ਪ੍ਰਭੂ ਨੂੰ ਜਾਣੋ, ਕਿਉਂ ਜੋ ਸਭੇ ਮੈਨੂੰ ਜਾਣਨਗੇ। ਸੋ ਪ੍ਰਭੂ ਕੀ ਕਹਿੰਦੇ? ਲੋਕੀ ਇਦਾਂ ਨਹੀਂ ਕਹਿੰਦੇ ਫਿਰੂਗੇ ਘਰ ਘਰ, ਪ੍ਰਭੂ ਨੂੰ ਜਾਣੋ, ਪ੍ਰਭੂ ਨੂੰ ਜਾਣੋ। ਇੱਕ ਟਾਈਮ ਪ੍ਰਭੂ ਕਹਿੰਦੇ ਮੈਂ ਇਹੋ ਜਿਹਾ ਠਹਿਰਾ ਦੂੰਗਾ ਕਿ ਸਾਰੇ ਹੀ ਮੈਨੂੰ ਜਾਣ ਲੈਣਗੇ। ਵਚਨ 'ਚ ਲਿਖਿਆ ਹੋਇਆ ਨਾ, ਹਰੇਕ ਗੋਡਾ ਜਿਹੜਾ ਆ ਉਹ ਨਿਵਾਇਆ ਜਾਊਗਾ, ਹਰ ਜ਼ੁਬਾਨ ਪੁਕਾਰੂਗੀ ਕਿ ਯਿਸੂ ਮਸੀਹ ਹੀ ਪ੍ਰਭੂ ਹੈ। ਸੋ ਵਚਨ ਦੇ ਵਿੱਚ ਇੱਕ ਕਵਨੈਂਟ ਓਲਡ ਟੈਸਟਾਮੈਂਟ ਦੇ ਵਿੱਚ ਹੀ ਬਣਾ ਦਿੱਤੀ ਗਈ ਸੀ ਕਿ ਮੈਂ ਇਹੋ ਜਿਹੀ ਵਿਧੀ ਬਣਾ ਦੂੰਗਾ ਕਿ ਉਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਹੋ ਜੂਗੀ ਕਿ ਹਰ ਕੋਈ ਜਾਣ ਲਊਗਾ ਪਰਮੇਸ਼ਵਰ ਨੂੰ। ਹਾਲੇਲੂਇਆ।
ਕਹਿੰਦਾ ਉਹਨਾਂ ਦੇ ਛੋਟੇ ਤੋਂ ਲੈ ਕੇ ਵੱਡੇ ਤੀਕ ਮੈਂ ਤਾਂ ਉਹਨਾਂ ਦੇ ਕੁਧਰਮਾਂ ਉੱਤੇ ਤਰਸਵਾਨ ਹੋਵਾਂਗਾ ਅਤੇ ਉਹਨਾਂ ਦੇ ਪਾਪਾਂ ਨੂੰ ਫੇਰ ਕਦੇ ਚੇਤੇ ਨਾ ਕਰਾਂਗਾ। ਸੋ ਪਹਿਲਾਂ ਕੀ ਸੀਗਾ? ਓਲਡ ਟੈਸਟਾਮੈਂਟ ਸੀ ਜਿਹੜਾ ਪੁਰਾਣਾ ਨੇਮ ਆ, ਉਹਦੇ ਵਿੱਚ ਕੀ ਸੀ? ਅੱਖ ਵੱਟੇ ਅੱਖ, ਖੂਨ ਵੱਟੇ ਖੂਨ। ਸੋ ਉਹਨਾਂ ਨੂੰ ਧਰਤੀ ਉੱਤੇ ਨਾਲ ਦੀ ਨਾਲ ਹੀ ਸਜ਼ਾ ਮਿਲ ਜਾਂਦੀ ਸੀ। ਜੇ ਮੂਸਾ ਦੀ ਖਿਲਾਫਤ ਦੇ ਵਿੱਚ ਕੋਈ ਬੋਲਿਆ, ਨਾਲ ਹੀ ਪਰਮੇਸ਼ਵਰ ਨੇ ਸੱਥਰ ਵਿਛਾ ਦਿੱਤੇ ਉਹਨਾਂ ਦੇ। ਜਿਹੜਾ ਪ੍ਰਭੂ ਦੀ ਖਿਲਾਫਤ ਵਿੱਚ ਕੁੜਕੁੜ ਕਰਦਾ ਸੀਗਾ, ਜਦੋਂ ਉਹ ਉਜਾੜਾਂ ਥਾਣੀ ਪ੍ਰਭੂ ਉਹਨਾਂ ਨੂੰ ਸਾਰਾ ਕੁਝ ਮੁਹੱਈਆ ਕਰਦਿਆਂ ਹੋਇਆਂ ਇਜ਼ਰਾਈਲ ਵੱਲ ਨੂੰ ਲੈ ਕੇ ਜਾ ਰਹੇ ਸੀ, ਕਨਾਨ ਵੱਲ ਨੂੰ, ਜਿਨ੍ਹਾਂ ਨੇ ਕੁੜਕੁੜ ਕੀਤੀ, ਵਚਨ 'ਚ ਲਿਖਿਆ ਉਹਨਾਂ ਦੇ ਸੱਥਰ ਵਿਛ ਗਏ। ਰਾਈਟ? ਨਾਲੋਂ ਨਾਲ ਸਜ਼ਾ ਆਉਂਦੀ ਸੀ। ਜੇ ਕੋਈ ਗਲਤ ਬੋਲਦਾ ਸੀ ਪਰਮੇਸ਼ਵਰ ਦੇ ਨਬੀ ਦੇ ਬਾਰੇ ਵਿੱਚ, ਪਰਮੇਸ਼ਵਰ ਦੇ ਬਾਰੇ ਵਿੱਚ, ਕਦੀ ਕਿਸੇ ਨੂੰ ਕੋਹੜ ਹੋ ਜਾਂਦਾ ਸੀ, ਕੋਈ ਕਿਸੇ ਬਵਾ ਨਾਲ ਮਰਦੇ ਸੀ, ਕੋਈ ਪਾਗਲ ਹੋ ਜਾਂਦੇ ਸੀ, ਕਮਲੇ ਹੋ ਜਾਂਦੇ ਸੀ, ਨਾਲ ਦੀ ਨਾਲ ਉਹਨਾਂ ਨੂੰ ਸਜ਼ਾ ਮਿਲਦੀ ਸੀ। ਤੁਸੀਂ ਦੇਖਿਆ ਸਦੋਮ ਗਮੋਰਾ ਦੇ ਉੱਤੇ ਅੱਗ ਆਈ ਸੀਗੀ, ਨਾਲ ਦੀ ਨਾਲ ਉਹਨਾਂ ਦਾ ਹਿਸਾਬ ਹੋ ਗਿਆ, ਪਾਪ ਬਹੁਤ ਵੱਧ ਗਿਆ, ਸਵਰਗ ਤੋਂ ਅੱਗ ਭੇਜ ਕੇ ਪਰਮੇਸ਼ਵਰ ਨੇ ਪੂਰਾ ਸ਼ਹਿਰ ਨਾਸ ਕਰ ਦਿੱਤਾ। ਹੁਕਮ ਦਿੱਤਾ ਲੂਤ ਦੇ ਘਰਾਣੇ ਨੂੰ ਕਿ ਪਿੱਛੇ ਵੇਖੇ ਬਿਨਾਂ ਸਿੱਧੇ ਦੌੜ ਕੇ ਪਹਾੜੀ ਤੇ ਚੜ੍ਹ ਜਾਓ। ਲੂਤ ਦੀ ਘਰ ਵਾਲੀ ਨੇ ਕੀ ਕੀਤਾ? ਪਿੱਛੇ ਨੂੰ ਮੁੜ ਕੇ ਦੇਖਿਆ ਤੇ ਨਾਲ ਦੀ ਨਾਲ ਉੱਥੇ ਥੰਮ ਬਣ ਗਈ। ਉਸੇ ਵੇਲੇ ਸਜ਼ਾ ਆ ਗਈ, ਇਨਸਟੈਂਟਲੀ। ਪਰ ਪ੍ਰਭੂ ਨੇ ਕਿਹਾ ਮੈਂ ਹੁਣ ਤਰਸਵਾਨ ਹੋਵਾਂਗਾ, ਮੈਂ ਉਹਨਾਂ ਦੇ ਕੁਧਰਮਾਂ ਨੂੰ, ਨਵੇਂ ਨੇਮ ਵਿੱਚ ਮੈਂ ਕੀ ਕਰੂੰਗਾ? ਉਹਨਾਂ ਦੇ ਕੁਧਰਮਾਂ ਨੂੰ ਮਾਫ ਕਰੂੰਗਾ, ਤਰਸਵਾਨ ਹੋਵਾਂਗਾ ਉਹਨਾਂ ਦੇ ਕੁਧਰਮਾਂ ਦੇ ਉੱਤੇ ਤੇ ਉਹਨਾਂ ਦੇ ਪਾਪਾਂ ਨੂੰ ਫੇਰ ਕਦੇ ਚੇਤੇ ਨਾ ਕਰਾਂਗਾ। ਸੋ ਏਦਾਂ ਨਹੀਂ ਆ ਕਿ ਹੁਣ ਆਪਾਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੇ ਕਿ ਅੱਗ ਨਾ ਉਤਰੇ, ਕੋਈ ਥੰਮ ਨਾ ਬਣੇ, ਕੋਈ ਮਰੇ ਨਾ, ਕਿਸੇ ਨੂੰ ਉਸੇ ਵੇਲੇ ਕੁਛ ਨਾ ਹੋਵੇ। ਗਲਤੀਆਂ ਮੈਨੂੰ ਲੱਗਦਾ ਹੋ ਸਕਦਾ ਉਦੋਂ ਵੀ ਵੱਡੀਆਂ ਕਰਦੇ ਹੋਈਏ, ਪਰ ਪ੍ਰਭੂ ਆਪਣੇ ਵਾਅਦੇ ਦਾ ਪੱਕਾ ਆ। ਉਹਨੇ ਕਹਿਤਾ ਸੋ ਕਹਿਤਾ। ਔਰ ਉਹਨੇ ਕੀ ਕਿਹਾ? ਕਹਿੰਦਾ ਮੈਂ ਹੁਣ ਇਹਨਾਂ ਦੇ ਕੁਧਰਮਾਂ ਉੱਤੇ ਤਰਸਵਾਨ ਹੋ ਜਾਊਂਗਾ ਤੇ ਮੈਂ ਇਹਨਾਂ ਦੇ ਪਾਪਾਂ ਨੂੰ ਚੇਤੇ ਨਹੀਂ ਕਰੂੰਗਾ। ਸੋ ਜਦੋਂ ਆਪਾਂ ਰਿਪੈਂਟ ਕਰਦੇ ਆ, ਤੌਬਾ ਕਰਦੇ ਆ, ਤਾਂ ਪ੍ਰਭੂ ਦਾ ਤਰਸ ਉਤਰਦਾ ਆ ਸਾਡੇ ਜੀਵਨ ਤੇ। ਅ ਨਿਊ ਕਵਨੈਂਟ ਦੇ ਅਕੋਰਡਿੰਗਲੀ, ਨਵੇਂ ਪਰਮੇਸ਼ਵਰ ਦਾ ਜਿਹੜਾ ਨਵਾਂ ਪ੍ਰੋਮਿਸ ਆ, ਉਹਦੇ ਹਿਸਾਬ ਨਾਲ ਪਰਮੇਸ਼ਵਰ ਆਪਣੇ ਵਾਅਦੇ ਨੂੰ ਪੂਰਾ ਕਰਦੇ। ਆਪਾਂ ਤੌਬਾ ਕੀਤੀ ਨੂੰ ਕਈਆਂ ਨੂੰ 10 ਸਾਲ ਹੋ ਗਏ, ਕਈਆਂ ਨੂੰ 5, ਕਈਆਂ ਨੂੰ 20, ਕਈਆਂ ਨੂੰ 25, ਕਈਆਂ ਨੂੰ 35 ਵੀ ਹੋ ਗਏ ਹੋਣਗੇ, ਇਸ ਤੋਂ ਵੀ ਉੱਪਰ। ਪਰ ਤੁਹਾਨੂੰ ਲੱਗਦਾ ਕਿ ਆਪਾਂ ਤੌਬਾ ਕਰਨ ਦੇ ਬਾਅਦ ਚ ਕੋਈ ਗਲਤੀ ਨਹੀਂ ਕੀਤੀ?
ਕਿੰਨੇ ਆ ਬਪਤਿਸਮੇ ਲੈ ਕੇ ਸ਼ਰਾਬਾਂ ਪੀਂਦੇ ਆ, ਬਪਤਿਸਮੇ ਲੈ ਕੇ ਤੌਬਾ ਕਰਨ ਦੇ ਬਾਅਦ ਚ ਵਿਭਚਾਰ ਕਰ ਰਹੇ ਆ। ਪਰਮੇਸ਼ਵਰ ਨੂੰ ਜੋ ਇੱਜ਼ਤ ਦੇਣੀ ਚਾਹੀਦੀ ਉਹ ਇੱਜ਼ਤ ਨਹੀਂ ਦੇ ਰਹੇ ਲੋਕੀ। ਕੀ ਇਹ ਕੋਈ ਧਰਮ ਨਹੀਂ? ਗਲਤੀਆਂ ਤਾਂ ਹੋਈਆਂ, ਇਦਾਂ ਨਹੀਂ ਆ ਵੀ ਇੱਕ ਵਾਰੀ ਤੌਬਾ ਕਰ ਲਈ ਤੇ ਬਸ ਉਹਦੇ ਬਾਅਦ ਚ ਤੁਸੀਂ ਜੋ ਮਰਜ਼ੀ ਕਰੀ ਜਾਓ। ਪਰ ਫਿਰ ਵੀ ਅੱਜ ਵੀ ਸਾਡੇ ਕੋਲੇ ਮੌਕਾ ਆ, ਫਿਰ ਵੀ ਪ੍ਰਭੂ ਸਾਡੇ ਉੱਤੇ ਕਿਰਪਾਲੂ ਆ। ਕਿਉਂ? ਕਿਉਂਕਿ ਪ੍ਰਭੂ ਨੇ ਵਾਅਦਾ ਕੀਤਾ ਆ ਕਿ ਮੈਂ ਉਹਨਾਂ ਦੇ ਪਾਪ ਮੁੜ ਕੇ ਚੇਤੇ ਨਹੀਂ ਕਰੂੰਗਾ। ਪ੍ਰਭੂ ਨੇ ਸਾਨੂੰ ਇੱਕ ਲੌਂਗ ਪੀਰੀਅਡ ਦੇ ਦਿੱਤਾ ਕਿ ਜਦੋਂ ਵੀ ਤੁਹਾਨੂੰ ਚੇਤੇ ਆਵੇ ਕਿ ਤੁਹਾਡੇ ਤੋਂ ਗਲਤੀ ਹੋਈ, ਉਦੋਂ ਹੀ ਮਾਫੀ ਮੰਗ ਲਓ, ਮੈਂ ਤੁਹਾਨੂੰ ਮਾਫ ਕਰ ਦੂੰਗਾ। ਸੋ ਇਹ ਆਪਾਂ ਜੇ ਇਸ ਪੀਰੀਅਡ 'ਚ ਜੀ ਰਹੇ ਆ, ਇਹਨੂੰ ਗ੍ਰੇਸ ਪੀਰੀਅਡ ਕਹਿ ਸਕਦੇ ਆ। ਇਹ ਕਿਰਪਾ ਵਾਲਾ ਸਮਾਂ ਆ ਜਿਹਦੇ ਵਿੱਚ ਆਪਾਂ ਜੀਂਦੇ ਆ। ਜਦੋਂ ਉਹਨੇ ਨਵਾਂ ਨੇਮ ਆਖਿਆ ਤਾਂ ਪਹਿਲੇ ਨੂੰ ਪੁਰਾਣਾ ਠਹਿਰਾਇਆ ਹੈ। ਹਾਲੇਲੂਇਆ। ਜਦੋਂ ਪ੍ਰਭੂ ਨੇ ਨਵੇਂ ਨੇਮ ਦੀ ਗੱਲ ਕੀਤੀ ਤਾਂ ਪਹਿਲਾ ਨੇਮ ਕੀ ਹੋ ਗਿਆ? ਪੁਰਾਣਾ। ਜਿਵੇਂ ਆਪਣੇ ਕੋਲੇ ਜੇ ਇੱਕ ਸੂਟ ਹੈਗਾ ਆ, ਫਿਰ ਆਪਾਂ ਇੱਕ ਜਿਹੜਾ ਲੇਟੈਸਟ ਲਿਆ, ਆਪਾਂ ਜਦੋਂ ਕਹਿੰਦੇ ਇਹ ਮੇਰਾ ਨਵਾਂ ਸੂਟ ਆ, ਤੇ ਜਿਹੜਾ ਪਹਿਲਾਂ ਸੀ ਉਹ ਕੀ ਹੋ ਜਾਂਦਾ? ਪੁਰਾਣਾ, ਹਨਾ? ਸੋ ਇਦਾਂ ਹੀ ਵਚਨ ਵਿੱਚ ਲਿਖਿਆ, ਜਦੋਂ ਉਹਨੇ ਨਵਾਂ ਨੇਮ ਆਖਿਆ ਤਾਂ ਪਹਿਲੇ ਨੂੰ ਕੀ ਕੀਤਾ? ਪੁਰਾਣਾ ਠਹਿਰਾ ਦਿੱਤਾ। ਪਰ ਜੋ ਕੁਝ ਪੁਰਾਣਾ ਹੋਇਆ ਅਤੇ ਚਿਰ ਕਾਲ ਦਾ ਹੈ, ਉਹ ਅਲੋਪ ਹੋਣ ਦੇ ਨੇੜੇ ਹੈ। ਜੋ ਕੁਝ ਪੁਰਾਣਾ ਆ ਉਹ ਖਤਮ ਹੋਣ ਦੇ ਨੇੜੇ ਆ। ਔਰ ਵਚਨ 'ਚ ਲਿਖਿਆ, ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਝ ਨਵਾਂ ਹੋ ਗਿਆ। ਹਾਲੇਲੂਇਆ। ਆਜੋ ਆਪਾਂ ਇਹਦੇ ਅਗਲੇ ਅਧਿਆਏ 'ਚ ਦੇਖਦੇ ਹਾਂ, ਇਬਰਾਨੀਆਂ 9 ਤੇ ਉਹਦੀ 11 ਆਇਤ ਤੋਂ ਆਪਾਂ ਦੇਖਦੇ ਹਾਂ। ਵੈਸੇ ਇਹ ਸਾਰਾ ਹੀ ਚੈਪਟਰ ਜਿਹੜਾ ਐਡਾ ਮਜ਼ੇਦਾਰ ਆ, ਜਦੋਂ ਤੁਸੀਂ ਪੜ੍ਹੋਗੇ ਨਾ, ਕਿਉਂਕਿ ਆਪਾਂ ਟਾਈਮ ਨੂੰ ਲਿਮਿਟ 'ਚ ਰੱਖ ਕੇ ਸਾਰੀਆਂ ਚੀਜ਼ਾਂ ਕਵਰ ਕਰਨੀਆਂ ਹੁੰਦੀਆਂ, ਪਰ ਤੁਸੀਂ ਇਹਨੂੰ ਹੋਮਵਰਕ ਸਮਝਿਆ ਕਰੋ ਕਿ ਅਗਲੇ ਦਿਨ ਪੂਰੇ ਪੂਰੇ ਚੈਪਟਰ ਨੂੰ ਪੜ੍ਹਿਆ ਕਰੋ ਤਾਂ ਜੋ ਤੁਹਾਨੂੰ ਸਾਰੀ ਸਟੋਰੀ ਸਮਝ ਆਵੇ। ਤੇ ਇਹਦਾ ਟਾਈਟਲ ਹੀ ਬੜਾ ਜ਼ਬਰਦਸਤ ਆ, ਮਸੀਹ ਦਾ ਇੱਕੋ ਹੀ ਵਾਰ ਦਾ ਬਲੀਦਾਨ। ਹਾਲੇਲੂਇਆ। ਤੇ ਆਜੋ ਆਪਾਂ ਦੇਖੀਏ 11 ਨੰਬਰ ਆਇਤ ਤੋਂ ਲਿਖਿਆ, ਪਰ ਜਾਂ ਮਸੀਹ ਆਉਣ ਵਾਲਿਆਂ ਉੱਤਮ ਵਸਤਾਂ ਦਾ ਪ੍ਰਧਾਨ ਜਾਜਕ ਹੋ ਕੇ ਆਇਆ ਤਾਂ ਪਹਿਲੇ ਨਾਲੋਂ ਉਸ ਵੱਡੇ ਅਤੇ ਪੂਰਨ ਡੇਰੇ ਦੇ ਰਾਹੀਂ ਜੋ ਹੱਥਾਂ ਦਾ ਬਣਾਇਆ ਹੋਇਆ ਨਹੀਂ, ਅਰਥਾਤ ਇਸ ਸ੍ਰਿਸ਼ਟੀ ਦਾ ਨਹੀਂ ਹੈ, ਉਹ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਰਾਹੀਂ ਨਹੀਂ, ਸਗੋਂ ਆਪਣੇ ਹੀ ਲਹੂ ਦੇ ਰਾਹੀਂ ਪਵਿੱਤਰ ਅਸਥਾਨਾਂ ਦੇ ਅੰਦਰ ਸਦੀਪਕ ਨਿਸਤਾਰਾ ਕਮਾ ਕੇ ਇੱਕੋ ਵਾਰ ਅੰਦਰ ਗਿਆ। ਸੋ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿਉਂ ਲਿਖਿਆ ਆ ਕਿ ਉਹ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਨਾਲ ਨਹੀਂ, ਸਗੋਂ ਆਪਣੇ ਹੀ ਲਹੂ ਦੇ ਰਾਹੀਂ ਨਿਸਤਾਰਾ ਕਮਾ ਕੇ ਅੰਦਰ ਗਿਆ।
ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜਾ ਪਹਿਲਾ ਮੰਦਿਰ ਸੀਗਾ ਧਰਤੀ ਉੱਤੇ ਬਣਾਇਆ ਗਿਆ, ਉਹਦੇ ਅੰਦਰ ਲਹੂ ਦਾ ਬਲੀਦਾਨ ਲੈ ਕੇ ਹੀ ਜਾਇਆ ਜਾਂਦਾ ਸੀ ਕਿ ਇਹ ਲਹੂ ਮੇਰੇ ਪਾਪਾਂ ਦਾ ਪਸ਼ਚਾਤਾਪ ਹੈ ਤੇ ਮੇਰੇ ਪਾਪਾਂ ਦਾ ਨਿਸਤਾਰਾ ਹੈ। ਪਰ ਪ੍ਰਭੂ ਯਿਸੂ ਮਸੀਹ ਨੂੰ ਉਸ ਮੰਦਿਰ ਦੇ ਅੰਦਰ ਜਾਣ ਦੇ ਲਈ ਜਿਹੜਾ ਸਦੀਪਕ ਆ, ਉਹ ਕਿਹੜਾ ਆ? ਪਰਮੇਸ਼ਵਰ ਦੀ ਹਜ਼ੂਰੀ, ਸਵਰਗ ਰਾਜ। ਤਾਂ ਪ੍ਰਭੂ ਯਿਸੂ ਮਸੀਹ ਜੀ ਨੂੰ ਕੋਈ ਬਲੀ ਦੇ ਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਐਂਟਰੈਂਸ ਨਹੀਂ ਲੈਣੀ ਪਈ ਕਿ ਕਿਸੇ ਹੋਰ ਚੀਜ਼ ਦੀ ਬਲੀ ਦਿੱਤੀ ਹੋਵੇ, ਕਿਸੇ ਬੱਕਰੇ ਦੀ, ਕਿਸੇ ਵੈੜਕੇ ਦੀ, ਕਿਸੇ ਵੱਛੇ ਦੀ। ਪਰ ਵਚਨ 'ਚ ਕੀ ਲਿਖਿਆ? ਉਹ ਆਪਣੇ ਹੀ ਲਹੂ ਦਾ ਨਿਸਤਾਰਾ ਕਮਾ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਐਂਟਰ ਹੋਏ। ਪ੍ਰਭੂ ਯਿਸੂ ਮਸੀਹ ਆਪ ਹੀ ਬਲੀਦਾਨ ਦਾ ਉਹ ਵੱਛਾ ਬਣ ਗਏ, ਉਹ ਲੇਲਾ ਬਣ ਗਏ ਜੋ ਪਾਪ ਦੀ ਬਲੀ ਕਰਕੇ ਚੜਾਇਆ ਜਾਂਦਾ। ਔਰ ਉਹ ਇੰਨਾ ਅੱਛਾ ਬਲੀਦਾਨ, ਇੰਨਾ ਉੱਤਮ ਬਲੀਦਾਨ ਕਿ ਉਹ ਸਿੱਧਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਐਂਟਰ ਕੀਤੇ। ਔਰ ਇਬਰਾਨੀਆਂ ਦੀ ਕਿਤਾਬ 'ਚ ਲਿਖਿਆ, ਉਹ ਵਾਹਿਗੁਰੂ ਜੀ ਦੇ ਸੱਜੇ ਹੱਥ ਬਿਰਾਜਮਾਨ ਹੋਏ। ਹਾਲੇਲੂਇਆ। ਸੋ ਇੱਥੇ ਸਾਫ਼-ਸਾਫ਼ ਲਿਖਿਆ, ਉਹ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਰਾਹੀਂ ਨਹੀਂ, ਸਗੋਂ ਆਪਣੇ ਹੀ ਲਹੂ ਦੇ ਰਾਹੀਂ ਪਵਿੱਤਰ ਅਸਥਾਨਾਂ ਦੇ ਅੰਦਰ ਸਦੀਪਕ ਨਿਸਤਾਰਾ ਕਮਾ ਕੇ ਇੱਕੋ ਵਾਰ ਅੰਦਰ ਗਿਆ। ਕਿਉਂਕਿ ਜੇ ਬੱਕਰਿਆਂ ਅਤੇ ਵੈੜਕਿਆਂ ਦਾ ਲਹੂ ਅਤੇ ਵੈੜ ਦੀ ਸੁਆਹ ਜਿਹੜੀ ਭ੍ਰਿਸ਼ਟਾਂ ਉੱਤੇ ਧੂੜੀ ਜਾਵੇ ਸਰੀਰ ਦੇ ਸ਼ੁੱਧ ਕਰਨ ਲਈ ਪਵਿੱਤਰ ਕਰਦੀ ਹੈ, ਤਾਂ ਕਿੰਨਾ ਹੀ ਵਧੀਕ ਮਸੀਹ ਦਾ ਲਹੂ, ਜਿਹਨੇ ਸਦੀਪਕ ਆਤਮਾ ਦੇ ਰਾਹੀਂ ਆਪਣੇ ਆਪ ਨੂੰ ਦੋਸ਼ ਰਹਿਤ ਪਰਮੇਸ਼ਵਰ ਦੇ ਅੱਗੇ ਚੜਾਇਆ, ਤੁਹਾਡੇ ਅੰਤঃਕਰਨ ਨੂੰ ਮੁਰਦਿਆਂ ਕੰਮਾਂ ਤੋਂ ਸ਼ੁੱਧ ਕਰੇਗਾ, ਭਈ ਤੁਸੀਂ ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰੋ। ਆਮੀਨ। ਸੋ ਵਚਨ ਦੱਸਦਾ, ਕਹਿੰਦਾ ਜੇ ਬੱਕਰਿਆਂ ਤੇ ਵੈੜਕਿਆਂ ਦਾ ਜਿਹੜਾ ਲਹੂ ਆ ਜਾਂ ਵੈੜੇ ਦੀ ਜਿਹੜੀ ਸੁਆਹ ਆ, ਜੇ ਉਹ ਲੋਕਾਂ ਨੂੰ ਭ੍ਰਿਸ਼ਟ ਕੰਮਾਂ ਤੋਂ ਸ਼ੁੱਧ ਕਰਦੀ ਆ, ਪਵਿੱਤਰ ਕਰਨ ਦੇ ਲਈ ਵਰਤੀ ਜਾਂਦੀ ਆ, ਤੇ ਪ੍ਰਭੂ ਯਿਸੂ ਮਸੀਹ ਦਾ ਲਹੂ ਕਿੰਨਾ ਜ਼ਿਆਦਾ ਪਵਿੱਤਰ ਆ, ਜਿਨੇ ਉਸ ਆਪਣੇ ਆਪ ਨੂੰ ਦੋਸ਼ ਰਹਿਤ ਰੱਖ ਕੇ ਉਸ ਪਰਮੇਸ਼ਵਰ ਦੇ ਅੱਗੇ ਬਲੀਦਾਨ ਦਿੱਤਾ, ਖੁਦ ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚੇ ਤੇ ਸਾਨੂੰ ਸਾਡੇ ਬੁਰੇ ਕੰਮਾਂ ਤੋਂ ਆਜ਼ਾਦ ਕੀਤਾ। ਸਮਝ ਲੱਗੀ? ਪਹਿਲਾਂ ਕੀ ਹੁੰਦਾ ਸੀ ਓਲਡ ਟੈਸਟਾਮੈਂਟ ਦੇ ਟਾਈਮ ਦੇ ਵਿੱਚ?
ਬਲੀ ਚੜਾਈ ਜਾਂਦੀ ਸੀਗੀ ਤੇ ਲਹੂ ਲੈ ਕੇ ਛਿੜਕ ਦਿੱਤਾ ਜਾਂਦਾ ਸੀਗਾ। ਜਿਹਨੂੰ ਵੀ ਸ਼ੁੱਧ ਕਰਨਾ ਸੀ, ਕਿਸੇ ਲੋਕਾਂ ਨੂੰ ਸ਼ੁੱਧ ਕਰਨਾ ਤੇ ਲੋਕਾਂ ਦੇ ਉੱਤੇ ਛਿੜਕਿਆ ਜਾਂਦਾ ਸੀ। ਕੋਈ ਹੈਕਲ ਦੀ ਚੀਜ਼ ਸ਼ੁੱਧ ਕਰਨੀ ਆ, ਉਹਦੇ ਉੱਤੇ ਵੀ ਛਿੜਕਿਆ ਜਾਂਦਾ ਸੀਗਾ। ਤਾਂ ਛਿੜਕਾਓ ਦੇ ਨਾਲ ਉਹ ਚੀਜ਼ਾਂ ਸ਼ੁੱਧ ਹੋ ਜਾਂਦੀਆਂ ਸੀ, ਉਹ ਲੋਕੀ ਸ਼ੁੱਧ ਹੋ ਜਾਂਦੇ ਸੀਗੇ। ਜਾਂ ਕੀ ਕੀਤਾ ਜਾਂਦਾ ਸੀ, ਉਹ ਜਾਨਵਰ ਜਿਹਨੂੰ ਸਾੜਿਆ ਜਾਂਦਾ ਸੀ ਵੇਦੀ ਉੱਤੇ, ਉਹਦੀ ਸੁਆਹ ਲੈ ਕੇ ਲੋਕਾਂ ਦੇ ਉੱਤੇ ਭੁੱਕ ਦਿੱਤੀ ਜਾਂਦੀ ਸੀਗੀ, ਛਿੜਕ ਦਿੱਤੀ ਜਾਂਦੀ ਸੀ ਤੇ ਮੰਨਿਆ ਜਾਂਦਾ ਸੀ ਕਿ ਹੁਣ ਇਹ ਸ਼ੁੱਧ ਹੋ ਗਏ ਆ, ਪਵਿੱਤਰ ਹੋ ਗਏ ਆ। ਤਾਂ ਵਚਨ ਕੀ ਦੱਸਦਾ? ਕਹਿੰਦਾ ਜੇ ਵੈੜਕਿਆਂ ਦਾ, ਵੱਛਿਆਂ ਦਾ, ਲੇਲਿਆਂ ਦਾ ਲਹੂ ਤੇ ਉਹਨਾਂ ਦੀ ਜਿਹੜੀ ਸਵਾਹ ਆ, ਉਹ ਭ੍ਰਿਸ਼ਟ ਚੀਜ਼ਾਂ ਨੂੰ ਤੇ ਭ੍ਰਿਸ਼ਟ ਲੋਕਾਂ ਨੂੰ ਸ਼ੁੱਧ ਕਰਦੀ ਆ, ਤਾਂ ਪ੍ਰਭੂ ਯਿਸੂ ਮਸੀਹ ਦਾ ਲਹੂ ਕਿੰਨਾ ਜ਼ਿਆਦਾ ਕੀਮਤੀ ਆ, ਕਿਉਂਕਿ ਉਹ ਸਦਾ ਪਵਿੱਤਰਤਾਈ ਵਿੱਚ ਰਹੇ ਆ। ਪ੍ਰਭੂ ਯਿਸੂ ਮਸੀਹ, ਉਹਨਾਂ ਦੇ ਅੰਦਰ ਕੋਈ ਐਬ ਨਹੀਂ ਸੀ। ਉਹਨਾਂ ਨੇ ਆਪਣੇ ਸਤਾਉਣ ਵਾਲਿਆਂ ਨਾਲ ਵੀ ਪਿਆਰ ਕੀਤਾ। ਸੋ ਇਦਾਂ ਵੀ ਨਹੀਂ ਆਪਾਂ ਕਹਿ ਸਕਦੇ ਕਿ ਉਹਨਾਂ ਦੇ ਮਨ 'ਚ ਜੈਲਸ ਬਹੁਤ ਸੀ। ਉਦਾਂ ਪਵਿੱਤਰ ਸੀ ਪਰ ਜੈਲਸ ਬਹੁਤ ਸੀ। ਜੈਲਸ ਵੀ ਹੈ ਨਹੀਂ ਸੀ, ਹੇਟਰਸ ਵੀ ਨਹੀਂ ਸੀ, ਕੋਈ ਨਫ਼ਰਤ ਨਹੀਂ ਸੀ ਪ੍ਰਭੂ ਦੇ ਅੰਦਰ। ਸਾਰਿਆਂ ਨਾਲ ਪਿਆਰ ਕਰਦੇ ਸੀਗੇ, ਪਰਮੇਸ਼ਵਰ ਦੇ ਨਾਲ ਹਰ ਵੇਲੇ ਜੁੜੇ ਰਹਿੰਦੇ ਸੀਗੇ। ਜੋ ਵੀ ਭਵਿੱਖਬਾਣੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਵਿੱਚ ਕੀਤੀਆਂ ਗਈਆਂ, ਉਹ ਹੱਸ ਕੇ ਪੂਰੀਆਂ ਕੀਤੀਆਂ। ਔਰ ਅਸੀਂ ਇਹ ਵੀ ਭਵਿੱਖਬਾਣੀ ਦੇਖ ਲਈ ਹੁਣ ਕਿ ਪ੍ਰਭੂ ਯਿਸੂ ਮਸੀਹ ਨੇ ਨਵੇਂ ਨੇਮ ਦਾ ਪਿਆਲਾ ਆਪਣੇ ਆਪ ਨੂੰ ਤੇ ਨਵੇਂ ਨੇਮ ਦੀ ਰੋਟੀ ਆਪਣੇ ਆਪ ਨੂੰ ਕਿਉਂ ਕਿਹਾ। ਸਮਝ ਆਈ ਨਾ ਅੱਜ ਤੁਹਾਨੂੰ? ਕਿਉਂਕਿ ਇਹ ਯਹੋਵਾ ਪਰਮੇਸ਼ਵਰ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਇੱਕ ਨਵਾਂ ਨੇਮ ਦਊਂਗਾ, ਬੈਸਟ ਹੋਊਗਾ ਪੁਰਾਣੇ ਨਾਲੋਂ। ਤਾਂ ਪੁਰਾਣੇ ਵਿੱਚ ਕੀ ਸੀ? ਬਾਰ-ਬਾਰ ਬਲੀਦਾਨ ਦੇਣੇ ਪੈਂਦੇ ਸੀ। ਪਰ ਨਵੇਂ ਵਿੱਚ ਕੀ ਹੋਇਆ? ਇੱਕੋ ਵਾਰ ਪ੍ਰਭੂ ਯਿਸੂ ਮਸੀਹ ਜੀ ਦਾ ਬਲੀਦਾਨ ਹੋਇਆ ਤੇ ਉਹ ਸਦਾ ਲਈ ਹਰੇਕ ਨੂੰ, ਜਿਹੜਾ ਵੀ ਉਹਦੇ ਉੱਤੇ ਵਿਸ਼ਵਾਸ ਕਰਦਾ, ਉਹਨੂੰ ਉਹ ਆਜ਼ਾਦ ਕਰ ਗਿਆ ਪਾਪ ਤੋਂ। ਹਾਲੇਲੂਇਆ।